ਹੋਰ ਵੀਰੇ, ਕੀ ਹਾਲ ਚਾਲ ਆ? ਹੋਰ ਠੀਕ ਠਾਕ? ਵੀਰੇ, ਮੈਂ ਨਾ ਮਾਸੜ ਨੂੰ ਲੈਣ ਚੱਲਿਆ, ਮਾਸੜ ਆ ਗਿਆ ਸੰਗੋਵਾਲ। ਬੱਸ ਤੇ ਆਇਆ ਵਾ, ਉਹਦਾ ਫੋਨ ਆਇਆ ਮੈਨੂੰ, ਆ ਕੇ ਲੈ ਜਾ। ਹੁਣ ਮਾਸੜ ਨੂੰ ਲੈਣ ਚੱਲੇ ਆ, ਮਿਲਾਉਂਦੇ ਆ ਤੁਹਾਨੂੰ ਮਾਸੜ ਨਾਲ। ਆ ਮੇਲਾ ਬਾਬੇ ਦੇ। ਲੈ ਬਾਈ, ਆਪਾਂ ਪਹੁੰਚਣ ਵਾਲੇ ਆ ਜਿੱਥੇ ਮਾਸੜ ਖੜਾ ਅੱਡੇ ਤੇ, ਤੁਹਾਨੂੰ ਦਿਖਾਉਂਦੇ ਆ। ਆ ਹੈਗਾ ਬਾਈ ਜਲੰਧਰ ਰੋਡ ਆ, ਜਲੰਧਰ ਨੂੰ ਜਾਂਦਾ ਵਾ, ਜਗਰਾਉਂ ਨੂੰ ਜਾਂਦਾ ਇਹ। ਉਹ ਰੋਡ ਆ ਜਲੰਧਰ ਜਗਰਾਉਂ ਵਾਲਾ। ਹੁਣ ਆਈ ਆ ਬੱਸ ਬਾਈ, ਇਹ 'ਚ ਉਤਰੂਗਾ ਮਾਸੜ। ਹਾਂ, ਆ ਗਿਆ ਮਾਸੜ, ਆਇਆ ਆਇਆ ਮਾਸੜ, ਆਇਆ, ਆ ਜਾ, ਤੈਨੂੰ ਹੀ ਉਡੀਕਦੇ ਸੀ। ਹੋਰ ਠੀਕ ਠਾਕ? ਹਾਂ, ਛੱਡਤਾ ਹੁਣ ਬਾਈ, ਪਹੁੰਚ ਗਿਆ ਮਾਸੜ ਤੇ ਬਿਠਾ ਲਿਆ ਮੋਟਰਸਾਈਕਲ ਤੇ, ਹੁਣ ਲਈ ਜਾਂਦੇ ਆ ਘਰ ਨੂੰ ਇਹਨੂੰ। ਬਸ ਕੋਈ ਨੀਗਾ ਕੋਈ। ਨਹੀਂ।